ਜੀ ਮੈਨੂੰ ਤਾਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ Jassi Daudhar vlog channel ਤੇ। ਤੇ ਬਾਈ ਕੋਲੇ ਸਪਰੇਅ ਵਾਲਾ ਪੰਪ ਆ, ਵਿਕਾਊ ਆ ਜੀ। ਤੇ ਪੰਜ ਕਿੱਲਿਆਂ ਦੀ ਪਾਈਪ ਲੱਗੀ ਆ ਜੀ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ। ਤੇ ਡਰੋਲੀ ਦਾ ਬਣਿਆ ਹੋਇਆ ਜੀ। ਤੇ ਇਹ ਵੀ ਸੇਲ ਆ ਜੀ। ਤੇ ਬਾਕੀ ਦੋ ਮਸ਼ੀਨਾਂ ਸੇਲ ਆ ਆਲੂ ਵਾਲੀਆਂ, ਇੱਕ ਆਲੂ ਪੱਟਣ ਵਾਲੀ ਆਹ ਮਸ਼ੀਨ ਸੇਲ ਆ ਜੀ, ਤੇ ਇੱਕ ਆਲੂ ਬੀਜਣ ਵਾਲੀ ਸੇਲ ਆ ਜੀ। ਦੇਖ ਸਕਦੇ ਹੋ ਵੀ ਤੁਸੀਂ। ਤੇ ਬਾਈ ਨੇ ਖੇਤੀ ਦਾ ਕੰਮ ਬਹੁਤ ਟਾਈਮ ਹੋ ਗਿਆ ਛੱਡਿਆ, ਇਹ ਵਿਕਾਊ ਆ ਇਹ ਚੀਜ਼ਾਂ ਤਿੰਨੇ ਚਾਰੇ। ਤੇ ਆਹ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਨਵੀਆਂ ਮਸ਼ੀਨਾਂ ਪਈਆਂ, ਦੇਖ ਸਕਦੇ ਹੋ ਇਕੱਲੀ ਇਕੱਲੀ ਚੀਜ਼। ਤੇ ਬਾਕੀ ਦੂਜੀ ਮਸ਼ੀਨ ਹੈ ਜੀ ਇੱਧਰ ਆਲੂ ਬੀਜਣ ਵਾਲੀ, ਇਹ ਵੀ ਵਿਕਾਊ ਆ ਜੀ। ਇਹਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਆਂ ਮਸ਼ੀਨਾਂ ਪਈਆਂ। ਤੇ ਬਾਕੀ ਬਾਈ ਨੂੰ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਤੇ ਨੰਬਰ ਬੋਲ ਦੇ ਬਾਈ ਆਪਣਾ।
ਨੱਬੇ ਪੰਜ ਪੈਂਹਠ ਛਿਆਲੀ ਛਿਆਲੀ ਅੱਠ ਬਾਹਠ।
ਨੱਬੇ ਪੰਜ ਪੈਂਹਠ ਛਿਆਲੀ ਅੱਠ ਬਾਹਠ। ਤੇ ਦੇਖ ਸਕਦੇ ਹੋ ਮਿੱਤਰੋ ਤੁਸੀਂ। ਤੇ ਇਹਦਾ ਕੀ ਰੇਟ ਆ ਬਾਈ ਆਹ ਮਸ਼ੀਨ ਦਾ, ਆਲੂ ਬੀਜਣ ਵਾਲੀ ਦਾ?
ਅਠਾਈ ਕੁ ਹਜ਼ਾਰ ਰੁਪਏ ਦਾ, ਅਠਾਈ ਕੁ ਹਜ਼ਾਰ ਰੁਪਏ।
ਹੈ ਅਠਾਈ ਹਜ਼ਾਰ ਰੁਪਏ ਰੇਟ ਆ, ਬਾਕੀ ਮੌਕੇ ਤੇ ਹੋ ਜੂ ਹਨਾ ਵੱਧ ਘੱਟ। ਤੇ ਬਾਕੀ ਆਹ ਮਸ਼ੀਨ ਦਾ ਕੀ ਰੇਟ ਆ ਬਾਈ?
ਇਹ ਦੇ ਦਾਂਗੇ ਪੰਤਾਲੀ ਕੁ ਹਜ਼ਾਰ ਦੀ।
ਪੰਤਾਲੀ ਹਜ਼ਾਰ ਰੁਪਈਆ ਇਹਦਾ, ਪੰਤਾਲੀ ਹਜ਼ਾਰ ਰੁਪਈਆ ਜੀ। ਆਹ ਮਸ਼ੀਨ ਦਾ ਹੈਗਾ ਅਠਾਈ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਵਾਧ ਘਾਟ ਵੀ ਹੋ ਜੂ, ਮਾਣ ਤਾਣ ਹੋ ਜੂਗਾ ਜੀ। ਤੇ ਬਾਕੀ ਆਹ ਸਪਰੇਅ ਵਾਲਾ ਪੰਪ ਵਿਕਾਊ ਆ ਜੀ, ਤੇ ਇਹਦੇ 'ਚ ਵੀ ਛੋਟ ਕਰ ਦੂਗਾ ਬਾਈ। ਤੇ ਬਾਕੀ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ। ਚਾਲੀ ਹਜ਼ਾਰ ਰੁਪਈਆ ਇਹਦਾ ਜੀ। ਤੇ ਬਾਕੀ ਬਾਈ ਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ, ਠੀਕ ਆ, ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ।